ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਆਪਾਂ ਨੂੰ ਪਤਾ ਹੈ ਵੀ ਜਿਹੜੇ ਹੜ੍ਹਾਂ ਦੇ ਕਾਰਨ ਪੰਜਾਬ ਦੇ ਜਿਹੜੇ ਹਾਲਾਤ ਆ ਪਿਛਲੇ ਦਿਨੀ ਬੜੇ ਜਿਹੜੇ ਆ ਬਦਤਰ ਰਹੇ ਆ ਤੇ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ ਸੀਗਾ। ਤੇ ਹਲਕਾ ਫਿਲੌਰ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਤੇ ਸੰਗੋਵਾਲ, ਮੀਓਵਾਲ ਜਿਹੜੇ ਬੰਨ੍ਹ ਆ, ਤੇ ਇੱਥੇ ਬਹੁਤ ਜਿਹੜਾ ਜਿਹੜਾ ਢਾਹ ਵੱਜੀ ਸੀਗੀ ਬੰਨਾਂ ਦੇ ਵਿੱਚ ਤੇ ਉਹਦੇ ਜਿਹੜਾ ਆ ਉਹਨਾਂ ਦੀ ਰਿਪੇਅਰ ਦਾ ਕੰਮ ਨਾਲ ਨਾਲ ਚੱਲ ਰਿਹਾ ਸੀਗਾ। ਅੱਜ ਅਸੀਂ ਉਚੇਚੇ ਤੌਰ ਤੇ ਅ, ਪਿੰਡ ਤਲਬਣ ਵਿਖੇ ਪਹੁੰਚੇ ਹਾਂ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਮਨਰੇਗਾ ਵਰਕਰ ਹੈਗੇ, ਘੱਟੋ ਘੱਟ ਢਾਈ ਤਿੰਨ ਸੌ ਜਿਹੜਾ ਇੱਥੇ ਹੈਗਾ ਬੰਦਾ ਆ, ਉਹ ਇੱਥੇ ਪਿਛਲੇ ਕਰੀਬ ਪੰਦਰਾਂ ਦਿਨ ਤੋਂ ਲਗਾਤਾਰ ਜਿਹੜਾ ਆ ਅ, ਇੱਥੇ ਜਿਹੜੀਆਂ ਸੇਵਾਵਾਂ ਦੇ ਰਿਹਾ ਬੋਰੀਆਂ ਭਰ ਕੇ। ਇੱਥੋਂ ਹੁਣ ਤੱਕ ਦੱਸਦੇ ਵੀ ਕਰੀਬ ਇੱਕ ਲੱਖ ਦੇ ਕਰੀਬ ਜਿਹੜੀ ਬੋਰੀ ਆ ਉਹ ਭਰ ਕੇ ਇੱਥੋਂ ਜਾ ਚੁੱਕੇ ਤੇ ਨਿਰੰਤਰ ਜਿਹੜੀਆਂ ਸੇਵਾਵਾਂ ਚੱਲਦੀਆਂ ਆ। ਤੇ ਅੱਜ ਤਰਸੇਮ ਸਿੰਘ ਢਿੱਲੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਇੱਥੇ ਪਹੁੰਚੇ ਸੀਗੇ ਆਪਣੇ ਸਾਥੀਆਂ ਸਮੇਤ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਢਿੱਲੋਂ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਇੱਥੇ ਪਹੁੰਚੇ ਹਾਂ ਵੀ ਬੜੀ ਅ, ਵੱਡੀ ਤਾਦਾਦ ਦੇ ਵਿੱਚ ਅੱਜ ਵੀ, ਕਿਉਂਕਿ ਆਪਾਂ ਉੱਥੇ ਤਾਂ ਲੱਗਦਾ ਖਬਰਾਂ ਆਉਂਦੀਆਂ ਆ ਆ ਵੀ ਜਿਹੜੇ ਹੁਣ ਹਾਲਾਤ ਆ ਜਿਹੜੇ ਆਮ ਵਰਗ ਹੈਗੇ, ਪਰ ਆਮ ਵਰਗੇ ਬਣਾਉਣ ਦੇ ਵਿੱਚ ਆ ਜਿਹੜੇ ਇੱਥੇ ਦੇ ਮਨਰੇਗਾ ਢਾਈ ਤਿੰਨ ਸੌ ਵਰਕਰ ਲੱਗਾ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹ
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕਿਉਂਕਿ ਕਹਿੰਦੇ ਜੇਕਰ ਜ਼ਮੀਨ ਲੈਵਲ ਤੇ ਕੰਮ ਕਰਨ ਵਾਲੇ ਬੰਦੇ ਨਾ ਹੋਣ ਤਾਂ ਮਸ਼ੀਨਰੀ ਵੀ ਕੰਮ ਨਹੀਂ ਕਰਦੀ।
ਜੀ।
ਆਪਾਂ ਦੇਖਿਆ ਕਿ ਜਦੋਂ ਦਾ ਹੜ੍ਹ ਆਇਆ, ਕਾਫੀ ਜਿਹੜੇ ਦਰਿਆਵਾਂ ਦਰਿਆਵਾਂ ਦੇ ਬੰਨਾਂ ਨੂੰ ਨੁਕਸਾਨ ਹੋਇਆ ਸੀ। ਉਸ ਨੁਕਸਾਨ ਦੇ ਜਿਹੜੇ ਬੰਨ੍ਹ ਜਿਹੜੇ ਕੁਛ ਖਰਾਬ ਹੋਏ, ਕੁਛ ਟੁੱਟ ਗਏ, ਉਹਨਾਂ ਨੂੰ ਮੁਰੰਮਤ ਕਰਨ ਦੇ ਲਈ ਜਿਹੜਾ ਬਹੁਤ ਵੱਡਾ ਜਿਹੜਾ ਇੱਥੇ ਆਪਣੇ ਲੱਗਾ ਆ ਤਲਵਣ ਮੰਡੀ ਦੇ ਵਿੱਚ, ਇੱਥੇ ਮਨਰੇਗਾ ਵੱਲੋਂ ਤੇ ਹੋਰ ਸੰਗਤ ਜਿਹੜੇ ਬੋਰੇ ਭਰ ਭਰ ਕੇ ਲਗਾਤਾਰ ਪੰਦਰਾਂ ਦਿਨ ਤੋਂ ਤੇ ਇੱਥੇ ਭਰਦੀ ਆ, ਤੇ ਇਸ ਤੋਂ ਬਾਅਦ ਜਿੱਥੇ ਜਿੱਥੇ ਲੋੜ ਹੁੰਦੀ ਉਹਨਾਂ ਬੋਰਿਆਂ ਨੂੰ ਲਿਜਾਇਆ ਜਾਂਦਾ। ਤੇ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਸੰਗਤ ਦਾ। ਤੇ ਸਾਡੇ ਵੱਲੋਂ ਇਹ ਸੀਗਾ ਕਿ ਬਈ ਜਦੋਂ ਹੁਣ ਇਹ ਕਰਦੇ ਆ ਕੰਮ ਤੇ ਬਿਮਾਰੀਆਂ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਲੱਗਦੀਆਂ ਹਨਾ।
ਹਾਂਜੀ ਹਾਂਜੀ, ਮੌਸਮ ਦੀ ਮਾਰ।
ਸੋ ਸਾਡੀ ਜਿਹੜੀ ਟੀਮ ਆ ਉਹਦੇ ਵੱਲੋਂ ਲਗਾਤਾਰ ਹੁਣ ਕੁਛ ਦਿਨਾਂ ਤੋਂ ਜਿੱਥੇ ਕਿਤੇ ਵੀ ਇੱਦਾਂ ਕੰਮ ਚੱਲਦਾ, ਕਿਤੇ ਬੰਨ੍ਹ 'ਤੇ ਚੱਲਦਾ ਜਾਂ ਸਾਨੂੰ ਕਿਸੇ ਪਿੰਡ 'ਚ ਪਤਾ ਲੱਗਦਾ ਜਾਂ ਕਿਤੇ ਵੀ, ਉੱਥੇ ਅਸੀਂ ਜਿਹੜੀ ਦਵਾਈਆਂ ਦੀ ਸੇਵਾ ਲੈ ਕੇ ਜਾਂਦੇ ਹਾਂ। ਤੇ ਸਾਡੇ ਨਾਲ ਜਿੱਦਾਂ ਡਾਕਟਰ ਹੁੰਦੇ ਆ ਕੁਲਵੰਤ ਸਿੰਘ ਮਾਹਲ, ਤੇ ਸਾਡੇ ਆਲੇ ਦੁਆਲੇ ਪਿੰਡਾਂ ਤੋਂ ਨਵਾਂ ਪਿੰਡ ਮੈਚਾ ਹੋ ਗਿਆ, ਪੱਦੀ ਜਗੀਰ ਹੋ ਗਿਆ, ਬੜਾ ਰੁੜਕਾ ਹੋ ਗਿਆ ਤੇ ਮਾਹਲਾਂ ਹੋ ਗਈਆਂ ਤੇ ਸ਼ਾਦੀਪੁਰ ਹੋ ਗਿਆ। ਇੱਦਾਂ ਅਸੀਂ ਵੱਖੋ ਵੱਖਰੇ ਜਿੱਦਾਂ ਸਾਨੂੰ ਬੰਦੇ ਮਿਲਦੇ ਆ, ਉਸ ਤਰ੍ਹਾਂ ਹੀ ਅਸੀਂ ਜਿਹੜੀ ਸੇਵਾ ਲੈ ਕੇ ਜਿੱਥੇ ਵੀ ਸਾਨੂੰ ਲੋੜ ਪੈਂਦੀ ਹੈ ਜਾਂਦੇ ਆ। ਤੇ ਜਿਹੜੀ ਦਵਾਈਆਂ ਦੀ ਸੇਵਾ ਆ ਇਹ ਬਹੁਤ ਵਧੀਆ ਤੇ ਵਡਮੁੱਲੀ ਸੇਵਾ ਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਜੇਕਰ ਸਰੀਰ ਹੀ ਨਾ ਤੰਦਰੁਸਤ ਹੋਊਗਾ ਤੇ ਫਿਰ ਕੰਮ ਕਿੱਦਾਂ ਕਰਨਾ ਨਾ। ਤੇ ਦਵਾਈਆਂ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜ਼ਰੂਰਤ ਇਹ ਚੀਜ਼ ਹੈ ਕਿ ਆਪਾਂ ਨੂੰ ਇਹ ਦੇਖੀਦਾ ਵੀ ਇਹਨੂੰ ਮੁੱਢਲੀ ਲੋੜ ਹੈ ਕਿਸ ਚੀਜ਼ ਦੀ। ਸੋ ਸੋ ਸਾਡੇ ਨਾਲ ਸਾਡੇ ਗੁਰਾਇਆਂ ਤੋਂ ਭਰਾ ਬਹੁਤ ਜੁੜਿਆ ਆ ਰਮਿੰਦਰਪਾਲ ਸਿੰਘ ਹੁਣੀ ਵੀ, ਉਹਨਾਂ ਵੱਲੋਂ ਦਵਾਈਆਂ ਦੀ ਸੇਵਾ ਸਾਨੂੰ ਨਿਰੰਤਰ ਦਿੱਤੀ ਜਾਂਦੀ ਆ। ਤੇ ਅਸੀਂ ਫਿਰ ਸਾਡੇ ਤੇ ਬਾਬਾ ਨਾਨਕ ਦੀ ਕਿਰਪਾ ਆ, ਮਿਹਰ ਭਰਿਆ ਹੱਥ ਰੱਖਿਆ ਵੀ ਸਾਨੂੰ ਤੁਹਾਨੂੰ ਬਖਸ਼ਦਾ ਵੀ ਅਸੀਂ ਜਿਹੜੇ ਦਵਾਈਆਂ ਜਿੱਥੇ ਲੋੜਵੰਦ ਮਰੀਜ਼ ਆ ਉਹਨਾਂ ਨੂੰ ਲਿਜਾ ਕੇ ਦਈਏ। ਤੇ ਅੱਜ ਅਸੀਂ ਤਲਵਣ ਦੀ ਮੰਡੀ ਦੇ ਵਿੱਚ ਇਸ ਤਰ੍ਹਾਂ ਆਏ ਆ ਵੀ ਇਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਦਰਦ ਆ, ਦੁੱਖ ਆ, ਉਹਨੂੰ ਦੂਰ ਕਰਨ ਦੀ ਕੋਸ਼ਿਸ਼।
ਦਵਾਈ ਦੀ ਸੇਵਾ ਪਿਛਲੇ ਕਾਫੀ ਮੈਨੂੰ ਲੱਗਦਾ ਹੋ ਗਿਆ ਦਿਨ ਕਰਦੇ, ਕਿੱਥੇ ਕਿੱਥੇ ਹੁਣ ਤੱਕ ਸੇਵਾ ਜਿਹੜੀ ਆ ਦਵਾਈਆਂ ਦੀ ਜਿਹੜੀ ਕਰ ਰਹੇ?
ਦੇਖੋ ਜੀ, ਜਿਸ ਵੇਲੇ ਵੀਹ ਸੌ ਵੀਹ ਦਾ ਅੰਦੋਲਨ ਚੱਲਿਆ ਸੀ ਦਿੱਲੀ, ਉੱਥੇ ਵੀ ਸਾਡੇ ਮੈਡੀਕਲ ਦੇ ਕੈਂਪ ਸੀਗੇ।
ਅੱਛਾ ਜੀ,
ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ, ਉੱਥੇ ਮੈਂ ਐਂਬੂਲੈਂਸ ਵੀ ਚਲਾਉਂਦਾ ਸੀਗਾ ਅਤੇ ਸਾਡਾ ਉੱਥੇ ਦਵਾਈਆਂ ਦਾ ਕੈਂਪ ਸੀ। ਉੱਥੇ ਵੀ ਸਾਡਾ ਜਿਹੜਾ ਸੀ ਅਤੇ ਗ੍ਰਿਆਂ ਤੋਂ ਦਵਾਈਆਂ ਜਾਂਦੀਆਂ, ਘੱਟ ਤੋਂ ਘੱਟ ਵੀ ਮੈਂ ਜੇ ਦੇਖਾਂ ਤਾਂ ਅੱਠ ਤੋਂ ਨੌ ਲੱਖ ਦੀਆਂ ਦਵਾਈਆਂ ਉੱਥੇ ਦਿੱਤੀਆਂ ਗ੍ਰਿਆਂ ਸਾਥੀਆਂ ਨੇ।
ਮਤਲਬ ਕਿ ਦਿੱਲੀ ਵਾਲੇ ਤਜਰਬੇ ਹੁਣ ਤੱਕ ਕੰਮ ਆ ਰਹੇ ਆ।
ਹਾਂਜੀ, ਕਿਉਂਕਿ ਕਹਿੰਦੇ ਬੰਦਾ ਜਦੋਂ ਆਪਾਂ ਕਹਿੰਦੇ ਔਰ ਸਮੱਸਿਆ 'ਚ ਫਸਦੇ ਹਾਂ, ਫਿਰ ਉਹ ਸਮੱਸਿਆ 'ਚੋਂ ਆਪਾਂ ਨੂੰ ਹੱਲ ਵੀ ਲੱਭਦਾ। ਕਿਉਂਕਿ ਆਪਾਂ ਜੇ ਕਹਿ ਦਈਏ ਵੀ ਭਾਈ ਇੱਥੇ ਲੰਗਰ ਵਰਤਾ ਦਿਓ ਲਿਆ ਕੇ, ਪਰ ਜੇ ਇਹਨਾਂ ਦੇ ਢਿੱਡ ਖਰਾਬ ਹੋ ਚੁੱਕੇ ਆ, ਸਿਰ ਦੁਖਦਾ, ਇਹਨੇ ਲੰਗਰ ਖਾਣਾ ਹੀ ਨਹੀਂ। ਆਪਾਂ ਸਭ ਤੋਂ ਪਹਿਲਾਂ ਇਹਨਾਂ ਦੀ ਸਿਹਤ ਮੇਨਟੇਨ ਰੱਖਣੀ ਹੈ। ਇਸ ਕਰਕੇ ਇਹ ਹੋਇਆ ਵੀ ਆਪਾਂ ਦਵਾਈਆਂ ਦੀ ਸੇਵਾ ਕਰੀਏ। ਹੁਣ ਦਵਾਈਆਂ ਦੀ ਸੇਵਾ ਅਸੀਂ ਪਿਛਲੇ ਦਿਨੀ ਸੰਗੋ ਵਾਲਾ ਬੰਨ੍ਹ ਆ, ਉੱਥੇ ਵੀ ਦੇ ਕੇ ਆਏ ਆ। ਉੱਧਰ ਹੈਗਾ ਆਪਣੇ ਜਿੱਥੇ ਹੈਗਾ ਬੁਰਜ ਟਹਿਲਦਾਸ, ਉੱਥੇ ਵੀ, ਹੋਰ ਵੀ ਕਾਫੀ ਥਾਂ 'ਤੇ ਦੇਈ ਦੀ ਆ। ਅਤੇ ਅੱਜ ਅਸੀਂ ਇੱਥੇ ਆਏ ਸੀਗੇ ਅਤੇ ਇੱਥੇ ਦੇ ਨੇ ਇਹ ਤੋਂ ਬਾਅਦ ਸਾਡਾ ਜਿੱਦਾਂ ਸੀਗਾ ਵੀ ਜਿੱਦਾਂ ਸੁਲਤਾਨਪੁਰ ਲੋਧੀ ਦੇ ਪਿੰਡ ਆ, ਜਿੱਥੇ ਕੋਈ ਨਹੀਂ ਡਾਕਟਰ ਵੀ ਪਹੁੰਚਦਾ, ਉੱਥੇ ਘਰ ਘਰ ਜਾ ਕੇ ਜਿਹੜੇ ਲੋੜਵੰਦ ਆ ਉਹਨਾਂ ਨੂੰ ਜ਼ਰੂਰ ਦਵਾਈਆਂ ਦੇਣੀਆਂ।
ਚਲੋ ਆਪਾਂ ਦਵਾਈਆਂ ਦੀ ਸੇਵਾ ਤਾਂ ਹੋ ਗਈ। ਇੱਕ ਆਪਾਂ ਦੇਖਦੇ ਜਦੋਂ ਪਾਣੀ ਚੜ੍ਹਿਆ ਸੀਗਾ, ਉੱਥੇ ਤੱਕ ਪਹੁੰਚ ਕਰਨੀ ਬੜੀ ਔਖੀ ਸੀ। ਹੁਣ ਜਿਹੜਾ ਪੰਜਾਬ ਦੇ ਆਪਾਂ ਅਜਨਾਲੇ ਦੀ ਗੱਲ ਕਰ ਲਈਏ, ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਤਰਨਤਾਰਨ ਸਾਹਿਬ ਦੀ ਗੱਲ ਕਰ ਲਈਏ, ਪਾਣੀ ਹੁਣ ਘੱਟ ਗਿਆ ਤੇ ਉਹ ਜਿਹੜੇ ਪਿੰਡ ਹੈਗੇ ਉੱਥੇ ਹੁਣ ਉਹਨਾਂ ਨੂੰ ਜਿਹੜੇ ਪਿੰਡਾਂ 'ਚ ਮੁੜ ਜਿਹੜਾ ਆਪਾਂ ਕਹਿ ਸਕਦੇ ਹਾਂ, ਉਹ ਜਿਹੜੇ ਘਰ ਆ ਜਾਂ ਖੇਤ ਹੈਗੇ ਆ, ਉੱਥੇ ਹੁਣ ਪੰਜਾਬ ਦੇ ਲੋਕਾਂ ਦੇ ਸਾਥ ਦੀ ਬਹੁਤ ਲੋੜ ਹੈ, ਕਿਉਂਕਿ ਲੰਗਰ ਪਾਣੀ ਜਿਹੜਾ ਸੀ ਉਹ ਤਾਂ ਉਸ ਵੇਲੇ ਮੌਕੇ 'ਤੇ ਪਹੁੰਚ ਲੋਕਾਂ ਨੇ ਕੀਤਾ, ਪਰ ਉਹਨਾਂ ਮੁੜ ਤੋਂ ਜਿਹੜਾ ਪੁਨਰਵਾਸ ਆਪਾਂ ਕਹਿ ਸਕਦੇ ਸ਼ਬਦ, ਉਹ ਹੁਣ ਉਸ ਵੇਲੇ ਲੋੜ ਹੈ। ਤੇ ਆਪਾਂ ਇਸ ਹਲਕੇ ਦੇ ਵਿੱਚੋਂ ਤੇ ਕਿਹੋ ਜਿਹੀਆਂ ਸੇਵਾਵਾਂ ਉਹਦੇ ਵਿੱਚ ਯੋਗਦਾਨ ਪਾ ਸਕਦੇ, ਕਿਹੋ ਜਿਹੀ ਆਪਣੀ ਉਹਦੇ ਵਾਸਤੇ ਕੋਈ ਤਿਆਰੀ ਹੈਗੀ?
ਕਿਉਂਕਿ ਆਪਣੇ ਸਮਾਜ ਦਾ ਇੱਕ ਤਰੀਕਾ ਆ ਵੀ ਜਿਸ ਘਰ ਮੌਤ ਹੋ ਜਾਂਦੀ ਆ, ਅੱਠ ਕੁ ਦਿਨ ਉਹਦੇ ਘਰ ਬਹੁਤ ਲੋਕ ਜਾਂਦੇ ਆ, ਬਹੁਤ ਉਹਨਾਂ ਨੂੰ ਤਸੱਲੀਆਂ ਦਿੰਦੇ ਆ, ਬਹੁਤ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ। ਜਿਸ ਦਿਨ ਭੋਗ ਪੈ ਜਾਂਦਾ, ਫਿਰ ਤੋਂ ਬਾਅਦ ਉਹਦੇ ਘਰ ਕੋਈ ਨਹੀਂ ਜਾਂਦਾ। ਇਸੇ ਤਰ੍ਹਾਂ ਆਪਾਂ ਜਿਹੜਾ ਹੜ੍ਹ ਹੜ੍ਹ ਮਾਰੇ ਲੋਕ ਆ, ਹੁਣ ਲੋਕ ਬਹੁਤ ਜ਼ਿਆਦਾ ਤਾਦਾਦ ਵਿੱਚ ਉੱਥੇ ਜਾ ਰਹੇ ਸੀ, ਪਰ ਜਿਹੜੀ ਅਸਲੀ ਮੁਸ਼ਕਲ, ਅਸਲੀ ਲੜਾਈ ਉਹ ਹੁਣ ਇਹ ਤੋਂ ਬਾਅਦ ਸਟਾਰਟ ਹੋਣੀ ਆ, ਜਦੋਂ ਹੁਣ ਪਾਣੀ ਲਹਿ ਗਿਆ ਆ, ਜਿਨ੍ਹਾਂ ਦੇ ਘਰ ਟੁੱਟ ਗਏ ਆ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਜੰਮ ਗਈ ਆ, ਪੈ ਗਈ ਆ, ਅਤੇ ਉਹਨਾਂ ਨੂੰ ਜਿੱਦਾਂ ਖੇਤਾਂ ਨੂੰ ਪੱਧਰਾ ਕਰ ਲਏ, ਘਰਾਂ ਨੂੰ ਪੱਧਰਾ ਕਰ ਲਏ, ਉਹ ਚਾਹੇ ਖੇਤ ਘਰ ਮਜ਼ਦੂਰ ਦਾ ਹੋਵੇ, ਚਾਹੇ ਕਿਸੇ ਰੇਹੜੀ ਵਾਲੇ ਭਰਾ ਦਾ ਹੋਵੇ, ਚਾਹੇ ਕਿਸੇ ਦੁਕਾਨਦਾਰ ਦਾ ਹੋਵੇ, ਚਾਹੇ ਕਿਸਾਨ ਦਾ ਹੋਵੇ, ਆਪਾਂ ਉਹ ਇਹ ਨਹੀਂ ਦੇਖਣਾ ਵੀ ਬੰਦੇ ਨੂੰ ਨਹੀਂ ਅਸੀਂ ਦੇਖੀਦਾ, ਸਿਰਫ ਉਹਦੀ ਦੇਖੀ ਦੀ ਲੋੜ ਕੀ ਆ। ਸੋ ਉਹਦੇ ਲਈ ਆਪਾਂ ਆਪਣੇ ਇਲਾਕੇ ਵਿੱਚੋਂ ਵੀ ਜਿਹੜੇ ਟਰੈਕਟਰ ਆ ਇੱਥੋਂ ਲੈ ਕੇ ਜਾਵਾਂਗੇ, ਤੇਲ ਵੀ ਆਪਣਾ ਲੈ ਕੇ ਜਾਵਾਂਗੇ, ਖਾਦ ਵੀ, ਬੀਜ ਵੀ। ਆਪਾਂ ਉਹਨਾਂ ਦਾ ਜਿੱਦਾਂ ਜਿੰਨਾ ਕੁ ਮਾੜਾ ਮੋਟੀ ਹੈਲਪ ਹੋ ਸਕਦੀ ਆ, ਕਿਉਂਕਿ ਪੂਰਨ ਤੌਰ 'ਤੇ ਜਿਹੜੀ ਹੈਲਪ ਹੈ ਉਹ ਤਾਂ ਪਰਮਾਤਮਾ।
ਲੱਗਦਾ। ਸੋ ਜਿੰਨੀ ਵੀ ਹੈਲਪ ਹੋਈ, ਆਪਾਂ ਟਰੈਕਟਰ ਲਿਆ ਕੇ, ਤੇਲ ਲਿਆ ਕੇ ਤੇ ਇੱਥੇ ਲਿਆ ਕੇ ਉਹਨਾਂ ਦਾ ਖੇਤ ਪੱਧਰੇ ਦੇ ਵਾਹ ਕੇ ਬੀਜ ਕੇ ਦੇਵਾਂਗੇ। ਤੇ ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਸਾਡੇ ਨਾਲ ਜੁੜੇ ਹੋਏ ਦੇਸ਼ ਵਿਦੇਸ਼ ਚੋਂ ਵੀ, ਆਲੇ ਦੁਆਲੇ ਨਗਰਾਂ ਤੋਂ ਵੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਗਾਹਾਂ ਤੋਂ ਵੀ ਸਾਡੇ ਇੱਦਾਂ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਖੜੋ ਤਾਂ ਜੋ ਜਿਹੜਾ ਆਪਾਂ ਲੋੜਵੰਦਾਂ ਦੀ ਸਹਾਇਤਾ ਕਰ ਸਕੀਏ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਤਰਸੇਮ ਸਿੰਘ ਢਿੱਲੋਂ ਔਰ ਭਾਜੀ ਸਾਡੇ ਅ, ਕੀ ਨਾਮ ਭਾਜੀ ਉਹਨਾਂ ਦਾ ਪੂਰਾ?
ਰਣ ਰਣਜੀਤ ਸਿੰਘ ਢਿੱਲੋਂ।
ਰਣਜੀਤ ਸਿੰਘ ਨਵਾਂ ਪਿੰਡ ਤੋਂ, ਔਰ ਬਾਬਾ ਜੀ ਤੁਹਾਡਾ ਕੀ ਨਾਮ ਜੀ? ਰਿਸ਼ਪਾਲ ਸਿੰਘ। ਸੋ ਇਹ ਵਡਮੁੱਲੀਆਂ ਸੇਵਾਵਾਂ ਜਿਹੜੀਆਂ ਆ, ਕਿਉਂਕਿ ਇੱਕ ਤਾਂ ਮਨਰੇਗਾ ਵਰਕਰ ਇੱਥੇ ਪਿਛਲੇ ਪੰਦਰਾਂ ਦਿਨ ਤੋਂ ਲੱਗੇ ਹੈਗੇ ਆ ਬੋਰੀਆਂ ਭਰ ਕੇ, ਤਾਂ ਉਹਨਾਂ ਦੇ ਆਪਾਂ ਜਿਹੜਾ ਸੰਗੋਵਾਲ ਦਾ ਬੰਨ੍ਹ ਆ ਉੱਥੇ ਸੇਵਾਵਾਂ ਜਾ ਰਹੀਆਂ, ਪਰ ਉਹਨਾਂ ਵਾਸਤੇ ਲੰਗਰਾਂ ਦਾ ਪ੍ਰਬੰਧ ਕਰਨਾ, ਦਵਾਈਆਂ ਦਾ ਪ੍ਰਬੰਧ ਕਰਨਾ, ਖਾਣ ਪੀਣ ਦਾ ਪ੍ਰਬੰਧ ਕਰਨਾ, ਇਹ ਵੀ ਬਹੁਤ ਵੱਡੀਆਂ ਸੇਵਾਵਾਂ, ਤਾਂ ਹੀ ਜਿਹੜੇ ਆ ਇਹ ਕੰਮ ਨਿਰੰਤਰਤਾ ਦੇ ਨਾਲ ਜਿਹੜੇ ਆ ਲਗਾਤਾਰ ਜਿਹੜੇ ਚੱਲ ਸਕਦੇ ਆ। ਉਹਦੇ ਨਾਲ ਜਿਵੇਂ ਆਪਾਂ ਗੱਲ ਕੀਤੀ ਹੈਗੀ ਆ ਵੀ ਹੁਣ ਅ, ਜਦੋਂ ਪਾਣੀ ਚੜ੍ਹਿਆ ਸੀਗਾ ਤਾਂ ਬਹੁਤ ਸਾਰੇ ਲੋਕਾਂ ਦੇ ਵਿੱਚ, ਸੰਗਤਾਂ ਵਿੱਚ ਰੁਝਾਨ ਸੀਗਾ ਵੀ ਆਪਾਂ ਸੇਵਾ ਕਰੀਏ ਜਾ ਕੇ, ਪਰ ਹੁਣ ਜਿਵੇਂ ਜਿਵੇਂ ਪਾਣੀ ਘਟਣਾ ਆ ਤਾਂ ਉੱਥੇ ਜਿਹੜੀਆਂ ਸੇਵਾਵਾਂ ਦੀ ਬਹੁਤ ਜ਼ਿਆਦਾ ਲੋੜ ਆ। ਇਹ ਨਾ ਹੋਵੇ ਕਿ ਆਪਾਂ ਉਸ ਵੇਲੇ ਤਾਂ ਬਹੁਤ ਜ਼ੋਰ ਸ਼ੋਰ ਦੇ ਨਾਲ ਸੇਵਾਵਾਂ ਵਿੱਚ ਹਿੱਸਾ ਪਾਤਾ ਤੇ ਪਰ ਜਿਹੜਾ ਹੁਣ ਆ ਅਸਲ ਸੇਵਾ ਜਿਹੜੀ ਹੁਣ ਸ਼ੁਰੂ ਹੋਣੀ ਹੈ, ਤੇ ਮੈਨੂੰ ਲੱਗਦਾ ਅਗਲੇ ਚਾਰ ਪੰਜ ਮਹੀਨੇ ਤੱਕ ਲਗਾਤਾਰ ਜਿਹੜੀ ਆ ਉਹ ਜਿਹੜੇ ਆਪਾਂ ਕਹਿ ਸਕਦੇ ਸਾਡੀਆਂ ਬਾਹਾਂ ਦੀ, ਸਾਡੇ ਹਰ ਤਰ੍ਹਾਂ ਦੇ ਹੀਲੇ ਵਸੀਲੇ ਦੀ ਉੱਥੇ ਉਹਨਾਂ ਥਾਵਾਂ ਦੇ ਵਿੱਚ ਲੋੜ ਹੈਗੀ ਆ। ਆਓ ਆਪਾਂ ਘਰ ਘਰ ਇਹ ਜਿਹੜੇ ਅ, ਇਹ ਜਿੱਥੇ ਵੀ ਇਹ ਹੈਗਾ ਸਾਡੇ ਕੋਲ ਜਿੰਨੇ ਵੀ ਗੁੰਜਾਇਸ਼ ਹੈਗੀ ਆ, ਅ, ਉਹਨਾਂ ਪਰਿਵਾਰਾਂ ਦੀ ਬਾਂਹ ਫੜਨ ਵਾਸਤੇ ਕੋਈ ਅ, ਉੱਦਮ ਜਿਹੜਾ ਉਪਰਾਲਾ ਕਰੀਏ, ਸਾਂਝੇ ਆਪਾਂ ਅ, ਹੰਭਲੇ ਮਾਰ ਕੇ ਉਹਨਾਂ ਇਲਾਕਿਆਂ ਵਿੱਚ ਜਾ ਕੇ ਜਿਹੋ ਜਿਹੀਆਂ ਵੀ ਲੋੜਾਂ ਆ, ਅ, ਉਹਦੀ ਆਪਾਂ ਜਿਹੜੀ ਆ ਸੇਵਾ ਕਰਨ ਵਾਸਤੇ ਆਪਾਂ ਜਿਹੜੀਆਂ ਕੋਸ਼ਿਸ਼ਾਂ ਆਰੰਭ ਕਰੀਏ। ਅ, ਜਿਵੇਂ ਢਿੱਲੋਂ ਸਾਹਿਬ ਨੇ ਕਿਹਾ ਵੀ ਆਪਾਂ ਗੁਰਾਇਆਂ ਜਾਂ ਫਿਲੌਰ ਹਲਕੇ ਚੋਂ ਅ, ਇੱਕ ਇੱਕ ਏਕਤਾ ਦਾ ਸਬੂਤ ਇਕੱਠੇ ਤੌਰ 'ਤੇ ਜਿਹੜੀਆਂ ਸੇਵਾਵਾਂ ਲਈਏ ਤੇ ਕੋਈ ਨਾ ਕੋਈ ਇਲਾਕਾ ਉਹ ਅਡੋਪਟ ਕਰੀਏ ਜਿੱਥੇ ਹਰ ਤਰ੍ਹਾਂ ਦੀ ਜਿੱਥੇ ਸਫਾਈ ਦੀ ਮੁਹਿੰਮ ਆ, ਖੇਤੀਬਾੜੀ ਦੀ ਪ੍ਰੋਪਰ ਪ੍ਰੋਪਰ ਜਿਹੜਾ ਮੁੜ ਕੇ ਖੇਤਾਂ ਨੂੰ ਜਿਹੜਾ ਖੇਤੀ ਦੇ ਲਾਇਕ ਬਣਾਉਣਾ, ਘਰਾਂ ਦੀ ਮੁਰੰਮਤ ਕਰਨੀ ਆ, ਖਾਦ ਬੀਜ ਜਾਂ ਹੋਰ ਸਾਰੀਆਂ ਚੀਜ਼ਾਂ ਆ, ਇਹਦੇ ਵਾਸਤੇ ਪ੍ਰੋਪਰ ਪਲੈਨਿੰਗ ਦੀ, ਇਕੱਠੇ ਹੰਭਲੇ ਜਿਹੜੇ ਸਾਂਝੇ ਹੰਭਲੇ ਦੀ ਲੋੜ ਹੈਗੀ ਆ, ਉਹਦੇ ਵਾਸਤੇ ਜ਼ਰੂਰ ਆਪਾਂ ਅਪੀਲ ਕਰਾਂਗੇ। ਆਪਾਂ ਆਓ ਰਲ ਮਿਲ ਕੇ ਇਹ ਇਹਦੇ ਪਾਸੇ ਧਿਆਨ ਦੇ ਕੇ ਜਿਹੜਾ ਆ ਇਹਨਾਂ ਸੇਵਾਵਾਂ ਵਿੱਚ ਆਪਣਾ ਯੋਗਦਾਨ ਦਈਏ ਤੇ ਰਲ ਕੇ ਹੰਭਲਾ ਮਾਰ ਕੇ ਉਹਨਾਂ ਜਿੱਥੇ ਲੋੜਵੰਦ ਲੋਕਾਂ ਦੀ ਬਾਂਹ ਫੜਨ ਦੀ ਲੋੜ ਹੈ ਉਹਨਾਂ ਦੀ ਬਾਂਹ ਫੜੀਏ ਤੇ ਗੁਰੂ ਬਾਬੇ ਅੱਗੇ ਅਰਦਾਸ ਕਰੀਏ ਬਾਬਾ ਨਾਨਕ ਕਿ ਇਹ ਜਿਹੜਾ ਦੁੱਖ ਦਾ ਸਮਾਂ ਜਿਹੜਾ ਆ ਬਹੁਤ ਜਿਹੜਾ ਸੀਗਾ ਸਾਡੇ ਤੇ ਭਿਆਨਕ ਸਮਾਂ ਸੀ, ਉਹ ਨਿਕਲ ਚੁੱਕਾ ਹੈ ਤੇ ਹੁਣ ਅਸੀਂ ਬਾਬੇ ਨਾਨਕ ਦਾ ਓਟ ਆਸਰਾ ਲੈ ਕੇ ਇਹ ਜਿੱਥੇ ਜਿੱਥੇ ਸਾਡੀ ਲੋੜ ਹੈਗੀ ਆ ਉਹਨਾਂ ਥਾਵਾਂ ਜਾ ਕੇ ਸੇਵਾਵਾਂ ਕਰਕੇ ਜਿਹੜੀਆਂ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।